Khalsa, Waheguru ji ਕੀ ਫਤਿਹ। ਇਹ ਇਤਿਹਾਸਕ ਸਥਾਨ ਹੈਦਰਾਬਾਦ ਦੇ ਵਿੱਚ ਮੌਜੂਦ ਆ। ਕੀ ਹੋਇਆ ਸੀਗਾ ਕਿ ਮੁਗਲਾਂ ਨੇ ਪੂਰੇ ਹੈਦਰਾਬਾਦ ਨੂੰ ਘੇਰਾ ਪਾ ਲਿਆ ਤੇ ਕਬਜ਼ਾ ਕਰਨਾ ਚਾਹਿਆ, ਔਰ ਇਹ ਉਹ ਸਥਾਨ ਆ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਤੇ ਮਹਾਰਾਜਾ ਰਣਜੀਤ ਸਿੰਘ ਆਪ ਪਹੁੰਚੇ ਸੀਗੇ। ਇੱਥੇ ਪੜਾਅ ਕੀਤਾ ਸੀਗਾ ਮਹਾਰਾਜਾ ਰਣਜੀਤ ਸਿੰਘ ਨੇ। ਆਹ ਦੇਖੋ, ਨਿਸ਼ਾਨ ਸਾਹਿਬ ਵੀ ਲੱਗਾ। ਫਿਰ ਕੀ ਹੋਇਆ ਕਿ ਬੜਾ ਭਾਰੀ ਯੁੱਧ ਹੋਇਆ ਔਰ ਮਹਾਰਾਜਾ ਰਣਜੀਤ ਸਿੰਘ ਦੀ ਪੂਰੀ ਫੌਜ ਦਾ ਯੁੱਧ ਜਦੋਂ ਮੁਗਲਾਂ ਨਾਲ ਹੋਇਆ ਨਾ, ਤਾਂ ਭਾਵੇਂ ਮੁਗਲਾਂ ਨੇ ਰਾਜ ਕਰ ਲਿਆ ਹੈਦਰਾਬਾਦ ਸਾਰੇ ਦੇ ਉੱਤੇ, ਪਰ ਇਹ ਸਥਾਨ ਗੁਰਦੁਆਰਾ ਬ੍ਰਹਮਬਾਲਾ ਸਾਹਿਬ ਇਹ ਹੈਦਰਾਬਾਦ ਦੇ ਵਿੱਚ ਮੌਜੂਦ ਆ। ਔਰ ਇਸ ਜਗ੍ਹਾ ਤੇ ਉਸ ਸਮੇਂ ਵੀ ਸਿੰਘਾਂ ਦਾ ਰਾਜ ਸੀ ਔਰ ਅੱਜ ਵੀ ਸਿੰਘਾਂ ਦਾ ਪੂਰਾ ਬੋਲਬਾਲਾ। ਇਹ ਹੈਦਰਾਬਾਦ ਦੇ ਵਿੱਚ ਇਹ ਸਥਾਨ ਮੌਜੂਦ ਆ ਔਰ ਮਹਾਰਾਜਾ ਰਣਜੀਤ ਸਿੰਘ ਨਗਰ ਕਰਕੇ ਇਹ ਜਾਣਿਆ ਜਾਂਦਾ। ਸਿੰਘ ਸ਼ਹੀਦ ਹੋਏ, ਕੁਰਬਾਨੀਆਂ ਦਿੱਤੀਆਂ, ਪਰ ਇਸ ਜਗ੍ਹਾ ਦੇ ਉੱਤੇ ਅੱਜ ਵੀ ਸਿੰਘਾਂ ਲਾਗੇ ਲਾਗੇ ਸਾਰੇ ਪਾਸੇ ਸਿੰਘ ਵੱਸਦੇ ਆ ਔਰ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਕੁਰਬਾਨੀਆਂ ਦਿੱਤੀਆਂ ਇਸ ਇਤਿਹਾਸਕ ਸਥਾਨ ਦੇ ਉੱਤੇ, ਪਰ ਸਿੰਘਾਂ ਨੇ ਮੁਗਲਾਂ ਦਾ ਰਾਜ ਹੋਣ ਨਹੀਂ ਦਿੱਤਾ। ਜਦੋਂ ਵੀ ਹੈਦਰਾਬਾਦ ਆਓ ਤਾਂ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕਰੋ ਕਿ ਗੁਰਦੁਆਰਾ ਬ੍ਰਹਮਬਾਲਾ ਸਾਹਿਬ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੜਾਅ ਕੀਤਾ ਸੀਗਾ, ਔਰ ਅੱਜ ਇਹ ਸਥਾਨ ਅੱਜ ਵੀ ਬੜੀ ਵਧੀਆ ਤਰੀਕੇ ਨਾਲ ਜਿਹੜੀ ਗੁਰੂ ਘਰ ਦੀ ਸੇਵਾ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।